ਮੈਂ ਹੁਣੀ ਗੱਲ ਕਰਦਾ, ਜੇ ਹੁਣੀ ਲੋਟ ਆਉਂਦਾ ਹੁਣੀ ਦੇ ਦਿੰਦੇ ਇਹਦਾ।
ਅੱਛਾ ਜੀ। ਹਾਂਜੀ, ਨਹੀਂ ਨਹੀਂ ਕੋਈ ਨਹੀਂ, ਉਹ ਤਾਂ ਹੁਣ ਚੇਂਜ ਕਰਾਉਣਾ ਹੁਣ ਕਰਾ ਲਿਓ ਬਾਈ। ਐਂ ਐਂ ਹੁੰਦਾ ਵੀਰੇ, ਜਦੋਂ ਕੋਈ ਹਨਾ ਆਪਾਂ ਚੀਜ਼ ਲੈਣੀ ਹੋਈਏ, ਫਿਰ ਉਹ ਉਹਦੇ ਨਾਲ ਬਿਨਾਂ ਦੇਸੀ ਨਾਲ ਗੱਲ ਨਹੀਂ ਬਣਦੀ ਬਾਈ।
ਤੇ ਮੇਰਾ ਤਾਂ ਹੀ ਇਹ ਮੈਨੂੰ ਫੋਨ ਆਇਆ, ਕਹਿੰਦਾ ਲੈ ਕੇ ਆਉਣਾ ਹੀ ਆਉਣਾ। ਮੈਂ ਕਿਹਾ ਵੀ ਚੱਲ
ਹਾਂਜੀ, ਨਹੀਂ ਨਹੀਂ ਸਹੀ ਆ ਵੀਰੇ, ਸਹੀ ਆ। ਕੋਈ ਨਹੀਂ ਕੋਈ ਨਹੀਂ ਬਾਈ, ਬੋਲੀ ਚੱਲੋ, ਕੋਈ ਚੱਕਰ ਨਹੀਂ।
ਟਰਾਈ ਬਣਾ ਨੱਕ ਆਉਂਦਾ ਜਮਾ ਪੂਰਾ।
ਓਕੇ ਆ ਵੀਰੇ, ਮੈਂ ਦੱਸਿਆ ਵੀ ਸਰਵਿਸ ਕਰ। ਹਾਂਜੀ, ਜਿਵੇਂ ਅੱਗੇ ਦੀ ਤਰ੍ਹਾਂ ਆਪਾਂ ਇੱਥੇ ਪੰਜ ਗਰਾਈਆਂ ਦੇ ਰਸਤੇ ਤੇ ਰਾਈਡ ਲੈਣ ਆਉਣੇ ਆ ਹਰ ਹਰ ਇੱਕ ਸਾਈਕਲ ਦੀ। ਤੇ ਆਪਣੇ ਕੋਲ ਜਿਵੇਂ ਪੋਲੀਗੌਨ ਦਾ ਸਾਈਕਲ ਸੀ ਤੇ ਵੀਰ ਉਹਨਾਂ ਕੋਲ ਸੀਗਾ Tribin ਦਾ, ਤੇ ਇੱਕ ਆਪਣੇ ਕੋਲ ਸੀਗਾ ਜੈਂਟ ਦਾ। ਤੇ ਅੱਜ ਸੱਜਣ ਮਿੱਤਰ ਵੀਰਾਂ ਨੇ ਨਵਿਆਂ ਨਾਲ ਤੇ ਕਰਦੇ ਆ ਗੱਲਬਾਤ। ਹਾਂਜੀ ਵੀਰੇ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੱਲ
ਤੇ ਬਲਜੀਤ ਬਾਈ ਕੋਲ ਅੱਜ ਤੀਸਰੀ ਵਾਰ ਸਾਡਾ ਗੇੜਾ ਲੱਗਿਆ। ਅੱਜ ਤੀਜਾ ਸਾਈਕਲ ਸਾਡੇ ਪਿੰਡ ਭਨੋੜ ਚੱਲਿਆ।
ਠੀਕ ਹੈ ਵੀਰੇ।
ਤੇ ਪਹਿਲਾਂ ਵੀ ਅਸੀਂ ਵੀਰੇ ਕੋਲੋਂ ਇੱਕ ਐਮ ਟੀ ਵੀ ਲੈ ਗਏ ਤੇ ਹਾਈਬ੍ਰਿਡ ਲੈ ਗਏ।
ਹਾਂਜੀ ਹਾਂਜੀ
ਅੱਜ ਫੇਰ ਹੁਣ ਤੀਜਾ ਸਾਈਕਲ ਸਾਡੇ ਕੋਲ ਇਹ ਚੱਲਿਆ Tribin। ਤੇ ਅਸੀਂ ਕੰਡੀਸ਼ਨ ਦੇਖ ਲਈ ਇਹਦੀ, ਕੰਡੀਸ਼ਨ ਪੂਰੀ ਓਕੇ।
ਹਾਂਜੀ ਵੀਰੇ।
ਤੇ ਮੇਰਾ ਬੇਲੀ ਆ ਨਾਲ ਪਾਲੀ, ਇਹਨੂੰ ਚਾਹੀਦਾ ਸੀ ਸਾਈਕਲ।
ਹਾਂਜੀ ਹਾਂਜੀ ਠੀਕ ਹੈ ਵੀਰੇ,
ਤੇ ਮੈਂ ਫਿਰ ਇੱਥੋਂ ਹੀ ਕਿਹਾ, ਮੈਂ ਕਿਹਾ ਬਲਜੀਤ ਬਾਈ ਕੋਲ ਚੱਲਦੇ ਆਂ ਵੀ ਇਹਦੇ ਕੋਲ ਵਧੀਆ ਸਾਈਕਲ ਹੁੰਦੇ ਆ।
ਧੰਨਵਾਦ ਵੀਰੇ, ਧੰਨਵਾਦ।
ਤੇ ਸਾਈਕਲ ਦੀ ਤੁਸੀਂ ਦੇਖ ਸਕਦੇ ਹੋ ਕੰਡੀਸ਼ਨਾਂ ਪੂਰੀਆਂ ਵਧੀਆ ਨੇ।
ਹਾਂਜੀ ਵੀਰੇ,
ਤੇ ਮੈਂ ਬਾਈ ਸਾਰਿਆਂ ਨੂੰ ਇਹੀ ਕਹੂੰਗਾ ਕਿ ਜਿਹਨੂੰ ਵੀ ਸ਼ੌਂਕ ਆ ਸਾਈਕਲਿੰਗ ਦਾ, ਬਲਜੀਤ ਬਾਈ ਕੋਲੇ ਜ਼ਰੂਰ ਗੇੜਾ ਲਾਓ, ਪਿੰਡ ਮਾਨਕੀ।
ਠੀਕ ਹੈ ਵੀਰੇ,
ਤੇ ਬਾਈ ਕੋਲੇ ਐਨ ਚੜ੍ਹਦੇ ਚੜ੍ਹਦਾ ਪੂਰਾ ਵਧੀਆ ਕੰਡੀਸ਼ਨ ਸਾਈਕਲ ਮਿਲਣਾ ਤੁਹਾਨੂੰ।
ਧੰਨਵਾਦ ਵੀਰੇ।
ਧੰਨਵਾਦ।
ਬਾਕੀ ਜਿਵੇਂ ਵੀਰੇ ਤੁਹਾਡਾ ਰਾਈਡਾਂ ਦਾ ਚੱਲੀ ਜਾਂਦਾ ਰੈਗੂਲਰ ਵੀਰੇ?
ਰੈਗੂਲਰ ਵੀਰੇ ਰਾਈਡਾਂ ਦਾ ਚੱਲੀ ਜਾਂਦਾ। ਬਾਕੀ ਆਪਣੇ ਵੀਰ ਬਠਿੰਡੇ ਵਾਲੇ ਸਿੰਘ ਰਾਈਡਰ ਕਰਾ ਰਹੇ ਨੇ ਇਕੱਤੀ ਤਰੀਕ ਨੂੰ, ਉੱਥੇ ਪਹੁੰਚ ਰਹੇ ਆ।
ਹਾਂਜੀ ਹਾਂਜੀ ਠੀਕ ਹੈ ਬਾਈ, ਠੀਕ ਹੈ।
ਤੇ ਬਾਕੀ ਆਪਣੇ ਲੁਧਿਆਣੇ ਹਰੇਕ ਹਫ਼ਤੇ ਚੱਲਦੀਆਂ ਰਹਿੰਦੀਆਂ ਨੇ ਰਾਈਡਾਂ, ਪੂਰੀਆਂ ਵਧੀਆ ਚੱਲਦੀਆਂ।
ਹਾਂਜੀ ਹਾਂਜੀ ਸਹੀ ਹੈ ਵੀਰੇ, ਸਹੀ ਹੈ। ਚਲੋ, ਤੇ ਜਿਵੇਂ ਵੀਰੇ ਹੁਣ ਮੁੰਡੇ ਜਿਵੇਂ ਸਾਈਕਲਿੰਗ ਨਾਲ ਵਧੀਆ ਰੁਝਾਨ ਲੱਗਿਆ ਇਹਨਾਂ ਦਾ, ਜੁੜਿਆ ਹਨਾ, ਤੇ ਆਪਾਂ ਨਵੇਂ ਮੁੰਡਿਆਂ ਨੂੰ ਵੀਰੇ ਕਿਵੇਂ ਇੱਕ ਵਾਰੀ ਮਾੜਾ ਸੁਨੇਹਾ ਦਿਓ ਵੀ ਉਹ ਵੀ ਰਾਈਡਾਂ ਵੱਲ ਹਨਾ ਥੋੜ੍ਹਾ ਧਿਆਨ ਦੇਣ।
ਹਾਂਜੀ ਵੀਰੇ, ਨਵੇਂ ਮੁੰਡਿਆਂ ਨੂੰ ਇਹੀ ਆ, ਦੇਖੋ ਜਿਹਨੂੰ ਸ਼ੌਂਕ ਆ ਸਾਈਕਲਿੰਗ ਦਾ, ਆਪਾਂ ਇਹ ਕਹਿੰਦੇ ਆ ਵੀ ਜੇ ਤੁਸੀਂ ਸਾਈਕਲ ਲੈਣਾ ਤਾਂ ਵੀਰੇ ਪਹਿਲਾਂ ਪੂਰੀ ਸਾਈਕਲ ਬਾਰੇ ਜਾਣਕਾਰੀ ਲਓ।
ਹਾਂਜੀ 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 ਸਹੀ ਹੈ ਵੀਰੇ। ਹਾਂਜੀ
ਕਈ ਵੀਰ ਆਪਣੇ ਕਰਦੇ ਆ ਵੀ ਸੋਚਦੇ ਆ ਯਾਰ ਵੀ ਮਹਿੰਗਾ ਸਾਈਕਲ ਆ, ਤੇ ਅਗਲਾ ਸਸਤਾ ਦੇਖ ਕੇ ਪਹਿਲਾਂ ਲੈ ਲੈਂਦੇ ਆ ਬਿਨਾਂ ਗੇਅਰਾਂ ਵਾਲਾ।
ਹਾਂਜੀ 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 ਵੀਰੇ।
ਫਿਰ ਉਹ ਥੋੜ੍ਹਾ ਜਿਹਾ ਬੰਦਾ ਔਖਾ ਹੁੰਦਾ ਉਹਦੇ ਵਿੱਚ, ਜਦੋਂ ਜ਼ੋਰ ਲਵਾਉਂਦਾ ਫਿਰ ਬੰਦੇ ਦਾ ਸਾਈਕਲਿੰਗ ਦਾ ਸ਼ੌਂਕ ਮਰ ਜਾਂਦਾ।
ਹਾਂਜੀ ਹਾਂਜੀ ਸਹੀ ਹੈ ਵੀਰੇ।
ਤੇ ਮੈਂ ਇਹ ਕਹਿੰਦਾ ਵੀ ਜਾਣਕਾਰੀ ਪੂਰੀ ਲਓ, ਚਾਹੇ ਥੋੜ੍ਹੇ ਜਿਹੇ ਪੈਸੇ ਹੋਰ ਲਾ ਕੇ ਪੰਜ ਸੱਤ ਹਜ਼ਾਰ, ਤੇ ਤੁਹਾਨੂੰ ਵਧੀਆ ਗੇਅਰਾਂ ਵਾਲਾ ਸਾਈਕਲ ਮਿਲ ਜਾਂਦਾ।
ਹਾਂਜੀ ਸਹੀ ਹੈ ਵੀਰੇ,
ਗੇਅਰਾਂ ਨਾਲ ਇਹ ਵੀ ਤੁਹਾਨੂੰ ਕੰਫਰਟੇਬਲ ਰਹਿੰਦੇ ਹੋ ਤੁਸੀਂ।
ਸਹੀ ਹੈ ਵੀਰੇ। ਹਾਂਜੀ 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 ਜਿਵੇਂ ਲੌਂਗ ਰੂਟ ਤੇ ਜਾਣਾ ਬਾਈ ਵਧੀਆ ਰਹਿੰਦਾ ਕੰਮ ਹਨਾ।
ਹਾਂਜੀ ਹਾਂਜੀ ਹਾਂਜੀ
ਚਲੋ ਉਹ ਗੱਲ ਵੱਖਰੀ ਆ ਵੀਰੇ, ਜਿਵੇਂ ਕਿਸੇ ਨੇ ਚਲੋ ਪੰਜ ਕਿਲੋਮੀਟਰ ਚਲਾਉਣਾ, ਉਹ ਸਿੰਗਲ ਸਪੀਡ ਲੈ ਸਕਦਾ।
ਹਾਂਜੀ ਹਾਂ, ਉਹ ਉਹ ਬਿਨਾਂ ਗੇਅਰਾਂ ਵਾਲਾ ਸਹੀ ਹੈ ਵੀਰੇ।
ਹਾਂ ਹਾਂ ਉਹ ਸਹੀ ਆ।
ਜਾਂ ਜਿੰਮ ਜਾਣਾ ਕਿਸੇ ਨੇ, ਲੋਕਲ ਜਾਣਾ ਪਿੰਡ ਪੁੰਡ 'ਚ, ਉਹ ਸਹੀ ਆ।
ਹਾਂਜੀ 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 ਉਹ ਉਹ ਸਹੀ ਆ ਬਾਈ। ਹਾਂਜੀ ਹਾਂਜੀ
ਜੇ ਥੋੜ੍ਹਾ ਲੌਂਗ ਚਲਾਉਣਾ ਵਾ ਤੁਸੀਂ, ਵੀਹ ਪੱਚੀ ਟੱਪਣਾ ਵਾ ਕਿਲੋਮੀਟਰ, ਤਾਂ ਉਹਦੇ ਲਈ ਤੁਸੀਂ ਗੇਅਰਾਂ ਵਾਲਾ ਸਹੀ ਰਹਿਣਾ ਤੁਹਾਡੇ।
ਹਾਂਜੀ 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 ਸਹੀ ਹੈ ਵੀਰੇ। ਹਾਂਜੀ ਹਾਂਜੀ ਤੇ ਸਾਈਕਲ ਦੀ ਕੰਡੀਸ਼ਨ ਇੱਕ ਵਾਰੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ, ਬਾਕੀ ਤੁਹਾਨੂੰ ਘਰੇ ਜਾ ਕੇ ਕਰਦੇ ਆ ਗੱਲਾਂ ਬਾਤਾਂ।
ਚਲੋ ਠੀਕ ਆ ਵੀਰੇ, ਚੱਲਦੇ ਆ ਫਿਰ ਆਪਾਂ ਘਰੇ ਹਨਾ ਬਾਈ?
ਹਾਂਜੀ ਹਾਂਜੀ, ਚਲੋ।
ਠੀਕ ਆ ਬਾਈ।
ਮੈਂ ਵੀਰੇ ਉਹੀ
ਇਹਦਾ ਥੋੜਾ ਜਿਹਾ ਬਸ ਵੀਰੇ ਆ ਬਾਲ ਜੇ ਕਢਾਉਣ ਵਾਲਾ ਟਾਇਰਾਂ 'ਚੋਂ। ਹਾਂ, ਹੋਰ ਤਾਂ ਓਕੇ ਆ।
ਉਹਦਾ ਹੈਗਾ ਬਹੁਤ ਹੀ ਕੰਮ
ਹਾਂ, ਉਹ ਥੋੜਾ ਜਿਹਾ ਓਕੇ ਆ ਹੋਰ ਤਾਂ।
ਇਹਦਾ ਟਾਇਰ ਵੀ ਪੂਰੀ ਫੂਲ
ਪੂਰਾ ਪੂਰਾ ਬਾਈ, ਗੁੱਡੀਆਂ ਵੱਡੀਆਂ ਇਹਦੀਆਂ ਵੀਰੇ। ਇੱਕ ਵਾਰੀ ਵੀਰੇ ਇਹਦਾ ਗੇਅਰ ਚੇਂਜ ਮਾੜਾ ਉੱਪਰੋਂ ਦੱਬ ਦੋ, ਛੋਟਾ ਛੋਟਾ ਦੱਬ ਦੋ ਜਿਹੜਾ ਜਦੋਂ ਟਿਕ ਟਿਕ ਜਿਹਾ ਕਰਦਾ ਹੋਵੇ ਨਾ ਬਸ। ਹਾਂ, ਹੁਣ ਸੈੱਟ ਹੋ ਗਈ ਆਵਾਜ਼ ਜੀ। ਜਦੋਂ ਟਿਕ ਟਿਕ ਜੀ ਨਹੀਂ ਸੀ ਕਰਦਾ ਉਹ, ਬਸ ਉਹ ਵਿੱਚੋਂ ਛੋਟਾ ਦੱਬ ਲਵੇ, ਸਹੀ ਗੇਅਰ ਨਹੀਂ ਪਿਆ ਹੁੰਦਾ ਕਈ ਵਾਰ। ਹਾਂਜੀ
ਮੈਂ ਵੀਰੇ ਜਿਹੜੀ ਦੂਜੀ ਗਰਾਈ ਜਮਾਂ ਹੀ ਛੋਟੀ ਆ
ਹਾਂ ਹਾਂ ਵੀਰੇ, ਉਹ ਬਸ ਉਧਰ ਪਹਾੜਾਂ ਲਈ ਹੋਈ ਸਪੈਸ਼ਲ।
ਪਹਾੜਾਂ ਲਈ।
ਹਾਂ ਹਾਂ ਬਾਈ,
ਫਿਰ ਤਾਂ ਠੀਕ ਆ ਵੀਰੇ, ਫਿਰ ਮੈਂ ਇਹਨੂੰ ਪਤਾ ਹੀ ਲੱਗੂ, ਮੈਂ ਤਾਂ ਐਵੇਂ ਵਹਿਮ ਲਿਆ ਵੀ ਮੂਹਰੇ ਸਿੰਗਲ ਲੱਗੀ ਕਰਾਈ।
ਟੂ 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 ਨਾ ਨਾ ਟੂ ਬਾਈ, ਇਹ ਵੀ ਨੌਲੇਜ ਹੀ ਆ ਇੱਕ। ਹਾਂ ਜੀ ਹਾਂ।
ਪਤਾ ਨਵੀਂ ਚੀਜ਼ ਪਤਾ ਲੱਗ ਗਈ ਬਲਜੀਤ ਬਾਈ ਕੋਲ ਆ ਕੇ।
ਨਾ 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 ਧੰਨਵਾਦ ਵੀਰੇ, ਧੰਨਵਾਦ ਯਾਰ। ਸਿੰਗਲ ਤਾਂ ਨਾ ਵੀਰੇ ਸਪੈਸ਼ਲ ਉਧਰ ਫਿਰ ਮਾਊਂਟੇਨ ਵਾਲਾ ਹੀ ਹੋ ਜਾਂਦਾ ਉਧਰ, ਜਿਨ੍ਹਾਂ ਨੇ ਪਹਾੜਾਂ ਤੇ ਚਾੜਨ ਲਈ ਲੈਣਾ ਤਾਂ।
ਹੂੰ।
ਹਾਂ ਬਾਈ, ਤੁਸੀਂ ਵੀ ਧੀਮਾਨ ਹੋ?
ਹਾਂ, ਧੀਮਾਨ।
ਅੱਛਾ, ਕੀ ਉਹ ਤੁਹਾਡਾ?
ਸਾਡਾ ਉੱਭੀ ਹੈ ਜੀ।
ਉੱਭੀ, ਵਾਹ ਜੀ ਵਾਹ, ਉੱਭੀ ਆਪਣਾ ਭੋਡੇ। ਹਾਂ ਬਾਈ, ਆਇਓ ਨਾਲ ਆ ਜਾਓ ਮਾੜਾ ਜਿਹਾ, ਜਮਾਂ ਹੀ ਨਾਲ ਜੇ।
ਆਪਣਾ ਹੈਗਾ ਲੁਧਿਆਣੇ।
ਅੱਛਾ, ਲੁਧਿਆਣੇ ਤੁਹਾਡਾ ਕਾਹਦਾ ਕੰਮ ਆ ਜੀ?
ਲੁਧਿਆਣੇ ਬੋਲਟ ਬੋਲਟ ਬਣਾਉਂਦੇ ਆ।
ਅੱਛਾ ਵੀਰੇ,
ਬੋਲਟ ਬਣਾਉਣੇ ਆ।
ਠੀਕ ਹੈ ਠੀਕ ਹੈ ਬਾਈ। ਅੱਛਾ ਅੱਛਾ, ਹਾਂ ਹਾਂ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle page ਨਾਲ ਜੁੜੇ ਆ। ਤੇ ਅੱਜ ਵੀਹ ਅਗਸਤ ਦੋ ਹਜ਼ਾਰ ਪੱਚੀ ਤੇ ਕਰਦੇ ਆ ਗੱਲਬਾਤ। ਬਾਈ ਆਇਆ ਆਪਣੇ ਕੋਲ ਸਾਈਕਲ ਲੈਣ, ਤੇ ਕਿੱਥੋਂ ਆਏ, ਕਿਹੜਾ ਇਹਨਾਂ ਨੇ ਸਾਈਕਲ ਲਿਆ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਤੇ ਅੱਜ ਅਸੀਂ ਬਲਜੀਤ ਬਾਈ ਕੋਲੇ ਲਾਇਆ ਗੇੜਾ ਜੀ, ਤੇ ਅਸੀਂ ਆਏ ਆ ਪਿੰਡ ਭਨੋੜ, ਨੇੜੇ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ।
ਠੀਕ ਹੈ।
ਤੇ ਇਹ ਅੱਜ ਤੀਸਰਾ ਸਾਈਕਲ ਆ ਜਿਹੜਾ ਸਾਡੇ ਪਿੰਡ ਭਨੋੜ ਚੱਲਿਆ।
ਹਾਂਜੀ,
ਮੇਰਾ ਬੇਲੀ ਆ ਪਾਲੀ, ਇਹਨੂੰ ਸਾਈਕਲ ਚਾਹੀਦਾ ਸੀਗਾ ਤੇ ਮੈਂ ਇਹਨੂੰ ਸਲਾਹ ਦਿੱਤੀ ਕਿ ਬਲਜੀਤ ਬਾਈ ਕੋਲ ਚੱਲਦੇ ਆ। ਤੇ ਅਸੀਂ ਬਲਜੀਤ ਬਾਈ ਕੋਲ ਆਏ ਤੇ ਚੜ੍ਹਦੇ ਤੋਂ ਚੜ੍ਹਦਾ ਪੂਰਾ ਸਾਈਕਲ ਪਿਆ ਬਲਜੀਤ ਬਾਈ ਕੋਲ।
ਠੀਕ ਹੈ ਬਾਈ, ਧੰਨਵਾਦ, ਧੰਨਵਾਦ ਵੀਰੇ।
ਤੇ ਸਾਨੂੰ ਇਹ ਸਾਈਕਲ Tribin R C hundred ਇਹ ਸਾਨੂੰ ਬਿਲਕੁਲ ਸਹੀ ਲੱਗਿਆ ਤੇ ਅੱਜ ਅਸੀਂ ਇਹ ਸਾਈਕਲ ਲੈ ਕੇ ਜਾ ਰਹੇ ਹਾਂ।
ਹਾਂਜੀ ਵੀਰੇ, ਠੀਕ ਹੈ ਬਾਈ,
ਤੀਜਾ ਸਾਈਕਲ ਆ ਸਾਡੇ ਪਿੰਡ ਭਨੋੜ ਚੱਲਿਆ।
ਠੀਕ ਹੈ ਬਾਈ, ਸ਼ੁਕਰੀਆ ਵੀਰੇ ਤੁਹਾਡਾ, ਬਹੁਤ ਬਹੁਤ ਧੰਨਵਾਦ। ਪਹਿਲਾਂ ਵੀ ਬਾਈ ਤੁਸੀਂ, ਮੈਂ ਕਹਿੰਦਾ ਕਾਫੀ ਟਾਈਮ, ਦੇਖੋ ਅੱਜ ਤੋਂ ਡੇਢ ਦੋ ਸਾਲ ਹੋ ਗਏ ਹੋਣਾ ਨਾ ਵੀਰੇ ਜਦੋਂ ਮੌਂਟਰਾ ਲਿਆ ਸੀ ਪਹਿਲਾਂ, ਬਹੁਤ ਸੋਹਣਾ ਸਾਈਕਲ ਸੀ ਬਾਈ ਇਹ ਬਹੁਤ।
ਹਾਂਜੀ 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 ਵੀਰੇ, ਪਹਿਲਾਂ ਮੈਂ ਮੌਂਟਰਾ ਲਿਆ ਐਮ ਟੀ ਵੀ। ਹਾਂਜੀ ਹਾਂਜੀ, ਫੇਰ ਬਾਈ ਕੋਲੋਂ ਮੈਂ ਹਾਈਬ੍ਰਿਡ ਲੈ ਗਿਆ ਬਿਟਵਿਨ ਦਾ ਰਿਵਰ ਸਾਈਡ ਪੰਜ ਸੌ, ਤੇ ਇਹ ਸਾਡਾ ਤੀਜਾ ਸਾਈਕਲ ਚੱਲਿਆ ਵਾ ਇਹ ਵੀ।
ਹਾਂਜੀ ਹਾਂਜੀ ਵੀਰੇ, ਉਹਦੇ ਉਹਦੇ ਵਿੱਚ ਵੀਰੇ ਇਹ ਚੀਜ਼ ਦਾ ਫਾਇਦਾ ਹੋ ਜਾਂਦਾ, ਜਿਵੇਂ ਆਪਾਂ ਤੁਹਾਡਾ ਮੌਂਟਰਾ ਸਾਈਕਲ ਸੀ, ਆਪਾਂ ਵਿੱਚ ਕੱਟ ਲਿਆ ਸੀ ਨਾ, ਤੇ ਵਿੱਚ ਕੱਟ ਕੇ ਤੁਹਾਨੂੰ ਉਦੋਂ ਵਧੀਆ ਹੋਰ ਚੀਜ਼ ਦੇਤੀ ਹਨਾ, ਤੇ ਆਹੀ ਚੀਜ਼ ਦਾ ਵੀਰੇ ਫਾਇਦਾ ਹੋ ਜਾਂਦਾ ਆਪਣੇ ਕੋਲ ਥੋੜਾ ਜਿਹਾ।
ਹਾਂਜੀ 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 ਹਾਂਜੀ, ਉਦੋਂ ਵਧੀਆ। ਹਾਂਜੀ ਹਾਂਜੀ ਹਾਂਜੀ, ਮੈਂ ਜਾਣੀ ਮੌਂਟਰਾ ਦੀ ਵੀ ਕੰਡੀਸ਼ਨ ਪੂਰੀ ਵਧੀਆ ਸੀ ਤੇ ਮਤਲਬ ਮੈਂ ਉਹ ਚਲਾ ਗਿਆ, ਉਹਦਾ ਪੂਰਾ ਮਨ ਭਰ ਲਿਆ, ਸਾਈਕਲ ਉਹ ਵੀ ਪੂਰਾ ਵਧੀਆ ਸੀ।
ਪੂਰਾ ਬਾਈ ਟੌਪ ਸਾਈਕਲ। ਹਾਂਜੀ ਹਾਂਜੀ ਹਾਂਜੀ
ਫਿਰ ਮੈਂ ਉਹ ਸਾਈਕਲ ਬਾਈ ਨੂੰ ਵਿੱਚ ਕਟਾ ਕੇ ਫਿਰ ਮੈਂ ਹਾਈਬ੍ਰਿਡ ਲੈ ਗਿਆ, ਠੀਕ ਆ ਜੀ, ਉਹ ਵੀ ਪੂਰਾ ਵਧੀਆ।
ਹਾਂਜੀ ਹਾਂਜੀ ਵੀਰੇ, ਹਾਂਜੀ
ਤੇ ਅੱਜ ਮੇਰੇ ਬੇਲੀ ਨੂੰ ਅੱਜ ਇਹ ਦਵਾਇਆ ਸੀ ਸਾਈਕਲ, ਤੇ ਮੈਂ ਬਾਈ ਇਹਨੂੰ ਕਿਹਾ ਸੀ, ਮੈਂ ਕਿਹਾ ਵੀ ਆਪਾਂ ਬਲਜੀਤ ਬਾਈ ਕੋਲ ਚੱਲਾਂਗੇ, ਸਾਈਕਲ ਵਧੀਆ ਮਿਲਦਾ, ਤੇ ਸਾਨੂੰ ਅੱਜ ਇਹ ਸਾਈਕਲ ਪੂਰਾ ਪਸੰਦ ਆਇਆ।
ਹਾਂਜੀ ਵੀਰੇ, ਧੰਨ ਧੰਨ ਧੰਨਵਾਦ ਵੀਰੇ, ਸ਼ੁਕਰੀਆ ਤੁਹਾਡਾ। ਤੇ ਵੀਰੇ ਇੱਕ ਜਿਵੇਂ ਆਪਣੀ ਅੱਜ ਅੱਜ ਕੱਲ੍ਹ ਦੀ ਨੌਜਵਾਨੀ ਜ਼ਿਆਦਾ ਨਸ਼ੇ ਵੱਲ ਨੂੰ ਰੁਝਾਨ ਜਿਹਾ ਹੋ ਰਿਹਾ ਨਾ, ਉਹਦੇ ਕਰਕੇ ਵੀਰੇ ਇੱਕ ਥੋੜ੍ਹਾ ਜਿਹਾ ਮੈਸੇਜ ਦੇ ਦਿਓ।
ਹਾਂਜੀ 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 ਆ ਵੀਰੇ ਇਹੀ ਆ, ਦੇਖੋ ਸਿਹਤ ਤੋਂ ਉੱਪਰ ਕੁਛ ਨਹੀਂ ਵੀਰੇ, ਸਿਹਤ ਤੇ ਪਰਿਵਾਰ, ਤੇ ਜੇ ਦੋਨੇ ਚੀਜ਼ਾਂ ਨੇ ਤਾਂ ਆਪਾਂ ਵੀਰੇ ਤੰਦਰੁਸਤ ਆ।
ਹਾਂਜੀ ਵੀਰੇ, ਹਾਂਜੀ ਵੀਰੇ,
ਬਾਕੀ ਵੀਰੇ ਨਸ਼ਿਆਂ ਨੂੰ ਛੱਡ ਕੇ ਜੇ ਆਪਾਂ ਆਹ ਚੀਜ਼ ਸ਼ੁਰੂ ਕਰੀਏ, ਠੀਕ ਆ, ਕੋਈ ਮਾੜੀ ਨਹੀਂ।
ਹਾਂਜੀ ਹਾਂਜੀ
ਕਈ ਸੋਚਦੇ ਆ ਯਾਰ ਜਿੰਮ ਸਾਨੂੰ ਜਾਣਾ ਔਖਾ ਲੱਗਦਾ, ਜਾਂ ਕੋਈ ਕਹਿੰਦਾ ਯਾਰ ਸਾਡਾ ਹੱਡ ਪੈਰ ਦੁਖਦਾ, ਆਹ ਚੀਜ਼ ਸਭ ਤੋਂ ਵਧੀਆ, ਠੀਕ ਆ।
ਹਾਂਜੀ
ਤੁਸੀਂ ਕਿਸੇ ਵੀ ਟਾਈਮ ਚਲਾ ਲਓ, ਕੋਈ ਚੱਕਰ ਨਹੀਂ।
ਹਾਂਜੀ
ਤੁਸੀਂ ਮੰਨ ਲਓ ਪਿੰਡ 'ਚ ਗੇੜਾ ਲਾ ਲਓ, ਵੀਹ ਪੱਚੀ ਕਿਲੋਮੀਟਰ ਊਂ ਲਾ ਲਓ, ਸਾਈਕਲਿੰਗ ਵਧੀਆ ਚੀਜ਼ ਸਭ ਤੋਂ।
ਹਾਂਜੀ ਵੀਰੇ, ਹਾਂਜੀ ਹਾਂਜੀ, ਸਹੀ ਹੈ ਵੀਰੇ।
ਪਰ ਜੇ ਸਾਈਕਲ ਲੈਣਾ ਤਾਂ ਪਹਿਲਾਂ ਪੂਰੀ ਜਾਣਕਾਰੀ ਲਓ, ਫੇਰ ਸਾਈਕਲ ਦੇ ਲੈ ਕੇ ਜਾਓ ਤੁਸੀਂ ਕਿਹੜਾ ਲੈ ਕੇ ਜਾਣਾ,
ਹਾਂਜੀ ਹਾਂਜੀ, ਸਹੀ ਹੈ ਵੀਰੇ। ਤੇ ਇਹ ਚੀਜ਼ ਲਈ ਬਈ ਆਪਾਂ ਬੈਠੇ ਹਾਂ, ਦੇਖੋ ਆਪਾਂ ਹਰੇਕ ਨੂੰ ਕਹਿ ਰਹੇ ਹਾਂ ਵੀ ਸਾਈਕਲ ਜਿੱਥੋਂ ਮਰਜ਼ੀ ਲੈਣਾ ਹੋਵੇ ਕੇਰਾਂ ਜਾਣਕਾਰੀ ਜ਼ਰੂਰ ਲੈ ਲਓ।
ਜਾਣਕਾਰੀ ਜ਼ਰੂਰ ਲਓ ਵੀਰੇ।
ਹਾਂਜੀ ਹਾਂ, ਕੇਰਾਂ ਤੋਂ।
ਬਹੁਤ ਵੀਡੀਓ ਪਈਆਂ ਨੇ, ਤੁਸੀਂ ਦੇਖੋ।
ਹਾਂਜੀ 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 ਵੀਰੇ,
ਬਾਕੀ ਬਲਜੀਤ ਬਾਈ ਨੇ ਵੀ ਸ਼ੇਅਰ ਕੀਤੀਆਂ, ਬਾਈ ਕਹਿੰਦਾ ਹੋਰ ਵੀ ਕਰਾਂਗੇ, ਠੀਕ ਆ। ਤੁਸੀਂ YouTube ਤੇ ਕਿਤੇ ਵੀ ਦੇਖ ਲਓ, ਪੂਰੀ ਜਾਣਕਾਰੀ ਲਓ ਵੀ ਤੁਹਾਡੀ ਕੱਦ ਦੇ ਹਿਸਾਬ ਨਾਲ, ਤੁਹਾਡੀ ਸਿਹਤ ਦੇ ਹਿਸਾਬ ਨਾਲ ਤੁਹਾਨੂੰ ਕਿਹੜਾ ਸਾਈਕਲ ਚਾਹੀਦਾ, ਉਹ ਹਰੇਕ ਜਾਣਕਾਰੀ ਤੁਹਾਨੂੰ ਮਿਲਦੀ।
ਹਾਂਜੀ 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 ਵੀਰੇ, ਤੇ ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ ਜਿਹੜਾ ਤੁਹਾਡਾ Akaal Old Cycle ਤੇ ਪਹੁੰਚੇ ਤੁਸੀਂ।
ਹਾਂਜੀ, ਠੀਕ ਆ ਵੀਰੇ, ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।
ਤੇ ਵੀਰ ਉਹਨਾਂ ਨੂੰ ਆਪਾਂ ਸਾਈਕਲ ਦਿੱਤਾ ਟਰਾਈਬਨ ਦਾ। ਟਰਾਈਬਨ ਦਾ ਇਹਦਾ weight ਆ ਜਿਹੜਾ ਆਪਾਂ ਦਸ ਕਿਲੋ ਹੀ ਹੈ ਇਹਦਾ, ਕੋਈ ਵੀ ਨੈੱਟ ਤੇ ਚੈੱਕ ਕਰ ਸਕਦਾ। ਟਰਾਈਬਨ ਦਾ ਆਰ ਸੀ ਹੰਡਰਡ ਇਹ ਸਾਈਕਲ ਆ, ਸਟੇਟ ਹੈਂਡਲਬਾਰ ਦੇ ਵਿੱਚ ਆ, ਤੇ ਇਹ ਡ੍ਰੌਪ ਹੈਂਡਲਬਾਰ ਦੇ ਵਿੱਚ ਵੀ ਆਉਂਦਾ ਗਾ।
ਉਹ ਇਹਦੇ ਉੱਪਰ ਇੱਕ ਮਾਡਲ ਇੱਕ ਸੌ ਵੀਹ ਤੇ ਉਹ ਡਿਸਕ ਬ੍ਰੇਕਾਂ ਦੇ ਵਿੱਚ ਆ ਜਾਂਦਾ ਤੇ ਉੱਪਰ ਉਦੋਂ ਪੰਜ ਸੌ ਆ, ਅਲੱਗ-ਅਲੱਗ ਇਹਨਾਂ ਦੇ ਮਾਡਲ ਨੇ। ਤੇ ਲਾਈਟ ਵੇਟ ਸਾਈਕਲ ਆ, ਕਹਿਣ ਦਾ ਮਤਲਬ ਪੂਰਾ ਸਪੀਡ ਬਹੁਤ ਬਣਦੀ ਆ, ਮੂਹਰਲੀ ਗਰਾਰੀ ਇਹਦੀ ਕਾਫੀ ਵੱਡੀ ਆ। ਇਹ ਡਿਕੈਥਲੋਨ ਵਾਲਿਆਂ ਦਾ, ਬਿਟਬਿਨ ਵਾਲਿਆਂ ਦਾ ਸਾਈਕਲ ਆ, Tribin R C hundred. ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ।
ਠੀਕ ਹੈ ਵੀਰੇ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਤੇ ਅੱਗੇ ਵੀਰੇ ਜਰੂਰ ਸ਼ੇਅਰ ਕਰਿਓ ਨਾ, ਹੋਰ ਸੱਜਣ ਮਿੱਤਰ ਹੁੰਦੇ ਆ ਤਾਂ ਪਹੁੰਚਣ ਬਈ ਆਪਣੇ ਕੋਲ। ਧੰਨਵਾਦ ਜੀ।
ਧੰਨਵਾਦ।